ਭਾਰਤ ਦੇਸ਼ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਇਸ ਦੇਸ਼ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਆਪਣੇ ਆਪਣੇ ਤਰੀਕੇ ਨਾਲ ਉਸ ਪਰਮਾਤਮਾ ਨੂੰ ਮਨਾਉਂਦੇ ਨੇ, ਉਸ ਪਰਮਾਤਮਾ ਦੀ ਆਰਤੀ ਪੂਜਾ ਕਰਦੇ ਨੇ, ਪਾਠ ਕਰਦੇ ਨੇ। ਤਾਂ ਇਸ ਨੂੰ ਲੈ ਕੇ ਖਾਟੂ ਸ਼ਾਮ ਦਾ ਉਤਸਵ ਮਨਾਇਆ ਜਾ ਰਿਹਾ ਹੈ ਨਿਊ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਬੂਥਗੜ੍ਹ ਫਰਨੀਚਰ ਮਾਰਕੀਟ ਦੇ ਵਿੱਚ ਇੱਕ ਵੱਡਾ ਉਪਰਾਲਾ ਹੈ, ਜਿੱਥੇ ਤੁਸੀਂ ਦੇਖੋ ਕਿ ਵੱਖ-ਵੱਖ ਪਾਰਟੀਆਂ ਸ਼ਖਸੀਅਤਾਂ ਹੀ ਪਹੁੰਚੀਆਂ ਨੇ ਤੇ ਨਾਲ ਦੀ ਨਾਲ ਸੇਵਾ ਕਰਨ ਵਾਸਤੇ ਸੇਵਾਦਾਰ ਵੀ। ਤਾਂ ਜਗ੍ਹਾ ਉੱਤੇ ਅੱਜ ਲੰਗਰ ਲਗਾਇਆ ਹੋਇਆ। ਸਾਡੇ ਨਾਲ ਇਸ ਜਗ੍ਹਾ ਉੱਤੇ ਆਮ ਆਦਮੀ ਪਾਰਟੀ ਦੇ ਵੀ ਨੇ ਤੇ ਚੰਡੀਗੜ੍ਹ ਤੋਂ ਵੀ ਅ, ਕਾਫੀ ਵੱਡੀ ਸ਼ਖਸੀਅਤਾਂ ਨੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਗੱਲਬਾਤ ਕਰਦੇ ਹਾਂ। ਅ, ਸਰ, ਅੱਜ ਖਾਟੂ ਸ਼ਾਮ ਦੀ ਉਤਸਵ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਪੂਰੇ ਦੇਸ਼ ਭਰ ਦੇ ਵਿੱਚ ਹੀ ਖਾਟੂ ਸ਼ਾਮ ਜੀ ਨੂੰ ਮਨਾਉਂਦੇ ਨੇ, ਤਾਂ ਅੱਜ ਤੁਸੀਂ ਪਹੁੰਚੇ ਹੋ ਇਸ ਪ੍ਰੋਗਰਾਮ ਦੇ ਵਿੱਚ, ਕੀ ਕਹੋ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਖਾਟੂ ਸਾਹਿਬ ਦੇ ਜਨਮ ਦਿਨ ਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਅੱਜ ਫਰਨੀਚਰ ਮਾਰਕੀਟ ਦੇ ਪ੍ਰਧਾਨ ਨਿਤਿਨ ਕੁਮਾਰ ਤੇ ਮਨਖੁਸ਼ੀ ਦੇ ਸਰਪੰਚ ਤੇ ਸਾਡੇ ਨਾਲ ਅਨਿਲ ਦੁਬੇ ਜੀ, ਚੰਡੀਗੜ੍ਹ ਤੋਂ ਕੌਂਸਲਰ ਨੇ, ਉਹਨਾਂ ਦੀ ਵਾਈਫ ਵੀ ਕੌਂਸਲਰ ਹੈ, ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚੇ ਨੇ ਜੀ। ਫਰਨੀਚਰ ਮਾਰਕੀਟ ਇਹਨਾਂ ਨੇ ਬਹੁਤ ਵਧੀਆ ਲੰਗਰ ਦਾ ਉਪਰਾਲਾ ਕੀਤਾ ਹੋਇਆ। ਅੱਜ ਤੁਸੀਂ ਦੇਖ ਲਓ, ਖਾਟੂ ਸ਼ਾਮ ਜੀ ਦਾ ਜਿਹੜਾ ਜਨਮ ਦਿਨ ਹੈ, ਸਿਰਫ ਹਰਿਆਣੇ ਤੱਕ ਸੀਮਿਤ ਨਹੀਂ ਰਿਹਾ, ਪਹਿਲਾਂ ਇੰਡੀਆ ਤੱਕ ਸੀਮਿਤ ਨਹੀਂ ਰਿਹਾ, ਵਰਲਡ ਵਿੱਚ ਸਾਰੇ ਪਾਸੇ ਹੋ ਗਿਆ। ਅੱਜ ਜਿਹੜਾ ਵੀ ਬੰਦਾ ਖਾਟੂ ਸ਼ਾਮ ਦਾ ਆਸ਼ੀਰਵਾਦ ਲੈਂਦਾ ਹੈ, ਉਹਨਾਂ ਦੇ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਹੁੰਦੀ ਹੈ। ਤੇ ਅਸੀਂ ਤਾਂ ਇਹੀ ਪਰਮਾਤਮਾ ਅੱਗੇ ਸਭ ਨੂੰ ਅਰਦਾਸ ਕਰਦੇ ਹਾਂ ਕਿ ਅਸੀਂ ਵੀ ਲੰਗਰ ਵਿੱਚ ਕਿਤੇ ਵੀ ਦੋ ਪਾਣੇ ਕੁਝ ਹਿੱਸੇਦਾਰੀ ਲਾਈਏ, ਚਾਹੇ ਸੇਵਾ ਕਰਕੇ ਲਾਈਏ, ਚਾਹੇ ਕਿਵੇਂ ਲਾਈਏ, ਪਰਮਾਤਮਾ ਦਾ ਆਸ਼ੀਰਵਾਦ ਕਰੀਏ ਕਿ ਪਰਮਾਤਮਾ ਤੋਂ ਬਿਨਾਂ ਕੁਝ ਨਹੀਂ ਹੈ। ਸਾਡਾ ਜਿਹੜਾ ਦੇਸ਼ ਹੈ, ਸਿਰਫ ਪਰ- ਧਰਮ ਧਰਮ ਪਰਮ- ਪਰਮਿਕ ਦੇਸ਼ ਹੈ, ਇਹ ਆਸਥਾ ਨਾਲ ਜੁੜਿਆ ਹੋਇਆ। ਸਾਡੀ ਸਾਡੀ ਮ- ਸਾਨੂੰ ਪੀਰ ਭਗਵਾਨ, ਸਾਡੇ ਜਿਹੜੇ ਪ- ਸਾਡੇ ਬਜ਼ੁਰਗ ਸੀਗੇ, ਸਾਨੂੰ ਇਹ ਦੱਸ ਕੇ ਗਏ ਕਿ ਅਸੀਂ ਆਸਥਾ ਪਰਮਾਤਮਾ ਨਾਲ ਜੁੜੇ ਤੇ ਜਿਨ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਕਰੀਏ। ਅੱਜ ਉਸੇ ਉਪਲਕਸ਼ ਵਿੱਚ ਸਾਰੇ ਮਾਰਕੀਟ ਵਾਲਿਆਂ ਨੇ ਮਿਲ ਕੇ ਇੱਥੇ ਲੰਗਰ ਲਗਾਇਆ ਹੈ ਤੇ ਅੱਜ ਪਰਮਾਤਮਾ ਦਾ ਅਸੀਂ ਆਸ਼ੀਰਵਾਦ ਲੈ ਰਹੇ ਹਾਂ ਤੇ ਅਸੀਂ ਸਾਰੇ ਵਾਸਤੇ ਇਹੀ ਕਹਿ ਦੁਆ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਦੇ ਘਰ ਖੁਸ਼ੀਆਂ ਤਰੱਕੀਆਂ ਦੇਣ।
ਅ, ਸਰ, ਦੇਸ਼ ਕਿਹਾ ਜਾਂਦਾ ਕਿ ਵੱਖ-ਵੱਖ ਫੁੱਲਾਂ ਦੀ ਤਰ੍ਹਾਂ ਇੱਕ ਫੁਲਵਾੜੀ ਹੈ। ਵੱਖ-ਵੱਖ ਧਰਮਾਂ ਦੇ ਲੋਕ ਨੇ ਇੱਥੇ, ਵੱਖ-ਵੱਖ ਤਰੀਕੇ ਦੇ ਨਾਲ ਉਸ ਰੱਬ ਨੂੰ, ਉਸ ਪਰਮਾਤਮਾ ਨੂੰ ਮਨਾਉਂਦੇ ਨੇ, ਉਹਦੀ ਆਰਾਧਨਾ ਕਰਦੇ ਨੇ। ਤਾਂ ਖਾਟੂ ਸ਼ਾਮ ਨੂੰ ਲੈ ਕੇ ਵੀ ਕਾਫੀ ਸੰਗਤਾਂ ਹੁਣ ਅ, ਪੂਜਾ ਕਰਦੀਆਂ ਨੇ, ਉਹਨਾਂ ਦੇ ਸਥਾਨ ਤੇ ਪਹੁੰਚਦੀਆਂ ਨੇ, ਜਗ੍ਹਾ ਜਗ੍ਹਾ ਉਹਨਾਂ ਦੇ ਪ੍ਰੋਗਰਾਮ ਕਰਵਾਏ ਜਾ ਰਹੇ।
बिल्कुल, गुरुओं की इस धरती पंजाब से मैं आपको आपके माध्यम से समस्त देशवासियों को श्याम बाबा के इस जन्मदिन पर हार्दिक बधाई और शुभकामनाएं देता हूं और सबके जीवन की मंगल कामना करता हूं खाटू नरेश से, श्याम बाबा से। धन्यवाद।
ਬਿਲਕੁਲ, ਤੁਸੀਂ ਦੇਖੋ ਕਿ ਜਿਹੜੇ ਮਾਰਕੀਟ ਦੇ ਪ੍ਰਧਾਨ ਨੇ, ਉਹ ਨੇ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਆਪਣੀ ਮਾਰਕੀਟ ਨੂੰ ਨਾਲ ਲੈ ਕੇ, ਆਪਣੇ ਜਿਹੜੇ ਵਰਕਰ ਨੇ, ਕੰਮ ਕਰਨ ਵਾਲੇ ਨੇ। ਤਾਂ ਕਿਵੇਂ ਦੇਖਦੇ ਹੋ, ਪਹਿਲਾਂ ਵੀ ਉਪਰਾਲਾ ਕੀਤੇ ਸੀ ਤਾਂ ਹੁਣ ਵੀ ਲਗਾਤਾਰ ਹੋ ਰਹੇ ਨੇ, ਤਾਂ ਕਿਵੇਂ ਦਾ ਉਤਸ਼ਾਹ ਮਿਲ ਰਿਹਾ ਦੇਖੋ?
ਬਸ ਇਹ ਸਾਡੇ ਬਾਬਾ ਜੀ ਦੀ ਕਿਰਪਾ ਹੈ ਬਾਜੀ, ਉਹਨਾਂ ਦਾ ਮਿਹਰ ਹੈ, ਤਾਂ ਅਸੀਂ ਹਰ ਵਾਰੀ ਹਰ ਦੋ ਤਿੰਨ ਮਹੀਨੇ ਬਾਅਦ ਲੰਗਰ ਲਾਉਂਦੇ ਰਹਿੰਦੇ ਬਾਜੀ। ਕਦੇ ਬਾਬਾ ਦੇ ਨਾਮ ਤੇ, ਕਦੇ ਭੋਲੇ ਸ਼ੰਕਰ ਦੇ ਨਾਮ ਤੇ, ਕਦੇ ਗੁਰੂ ਜੀ ਦੇ ਮਹਾਰਾਜ ਦੇ ਨਾਮ ਤੇ ਕਰਦੇ ਰਹਿੰਦੇ ਆਪਾਂ। ਉਹਨਾਂ ਦੀ ਮਿਹਰ ਹੈ ਸਾਡੇ ਤੇ।
ਕਾਫੀ ਦੂਰ ਦੂਰ ਸ਼ਖਸੀਅਤਾਂ ਪਹੁੰਚੀਆਂ, ਚੰਡੀਗੜ੍ਹ ਤੋਂ ਵੀ, ਪੰਜਾਬ ਤੋਂ ਵੀ, ਵੱਖ-ਵੱਖ।
ਬੋਲੋ।
ਹੁਣ ਭਾਜੀ ਸਾਡਾ ਪ੍ਰੇਮ ਪਿਆਰ ਇਹ ਜਿਹਾ, ਸਭ ਨਾਲ ਅਸੀਂ ਪ੍ਰੇਮ ਪਿਆਰ ਨਾਲ ਮਿਲ ਕੇ ਰਹਿੰਦੇ ਹਾਂ, ਚਾਹੇ ਕੋਈ ਵੀ ਹੈ, ਸਾਡੇ ਮੇਅਰ ਸਾਹਿਬ ਹੈ ਜਾਂ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਬੰਟੀ ਜੀ, ਇਹਨਾਂ ਨਾਲ ਵੀ ਸਾਡਾ ਬੜਾ ਪ੍ਰੇਮ ਪਿਆਰ ਹੈ, ਨਾਲੇ ਅਨਿਲ ਦੁਬੇ ਜੀ ਨਾਲ ਵੀ ਬੜਾ ਪ੍ਰੇਮ ਪਿਆਰ ਹੈ। ਜਦ ਵੀ ਅਸੀਂ ਯਾਦ ਕਰਦੇ ਸਾਰੇ ਆਉਂਦੇ ਆ ਭਾਜੀ।
ਇੱਥੇ ਮਾਰਕੀਟ ਦੇ ਵਿੱਚ ਕੋਈ ਇਹ ਨਹੀਂ ਹੈ ਕਿ ਕੋਈ ਪਾਰਟੀ ਵਾਲਾ ਕੋਈ ਕੁਛ ਹੈ, ਤੇ ਸਾਰੇ ਧਰਮ, ਸਾਰੇ ਲੋਕ, ਸਾਰੀ ਪਾਰਟੀ ਦੇ ਲੋਕ ਇਕਮੁੱਠ ਹੋ ਕੇ ਸੇਵਾ ਕਰਦੇ ਨੇ ਜੀ।
ਬਿਲਕੁਲ, ਇਹ ਤੁਸੀਂ ਦੇਖੋ ਕਿ ਕਈ ਲੋਕ ਬਹੁਤ ਤਰੀਕੇ ਦੇ ਨਾਲ ਲੜਾਉਂਦੇ ਵੀ ਨੇ ਧਰਮਾਂ ਨੂੰ ਲੈ ਕੇ, ਪਰ ਇਹ ਵੱਡਾ ਉਪਰਾਲਾ ਬਾਈ ਜੀ, ਜਿਸ ਤਰੀਕੇ ਨਾਲ ਸਾਰੇ ਧਰਮਾਂ ਦੇ ਇਕੱਠੇ ਹੋ ਕੇ ਲੋਕ ਲੱਖ ਵੱਖ-ਵੱਖ ਪਾਰਟੀਆਂ ਦੇ ਉਹ ਵੀ ਇਕੱਠੇ ਖੜੇ ਨੇ, ਤਾਂ ਇਹ ਬਹੁਤ ਵਧੀਆ ਇੱਕ ਮੈਸੇਜ ਹੈ।
ਮੈਂ ਐਚ ਐਨ ਚੈਨਲ ਦੇ ਨਿਊਜ਼ ਰਾਹੀਂ ਪੂਰੇ ਖਾਟੂ ਮਹਾਰਾਜ ਸ਼ਾਮ ਜੀ ਦੇ ਪੂਰੇ ਵਰਲਡ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ, ਮੈਂ ਆਪਣੇ ਪੰਜਾਬ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦਾ, ਕਿਉਂਕਿ ਸਾਡੀ ਬਾਣੀ ਤੇ ਸਾਡਾ ਜਿਹੜਾ ਹੈ ਉਹ ਕਹਿੰਦਾ ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਸੋ ਕੌਣ ਮੰਦੇ। ਸੋ ਸਾਂਝਾ ਪ੍ਰਤੀਕ ਹੈ ਜੀ, ਆਪਾਂ ਰਲ ਮਿਲ ਕੇ ਜਿਹੜਾ ਇਹ ਮਨਾਇਆ ਜਾਂਦਾ ਜੀ। ਤੁਹਾਡੇ ਚੈਨਲ ਦੇ ਰਾਹੀਂ ਮੈਂ ਜਿੰਨੇ ਵੀ ਹੈ ਸੰਗਤ ਨੂੰ ਬੇਨਤੀ ਕਰਦਾ, ਸਾਡੇ ਲੰਗਰ ਭੰਡਾਰੇ ਵੀ ਚੱਲ ਰਹੇ ਹੈ ਜੀ, ਲੰਗਰ ਵੀ ਛਕੋ ਤੇ ਸਾਡੇ ਜਿੰਨੇ ਵੀ ਹੈ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਅੱਜ ਜਿਹੜੀ ਹੈ ਇੱਥੇ ਆਪਣਾ ਹਾਜ਼ਰੀ ਦੇਣ ਆਏ ਜੀ। ਸੋ ਧੰਨਵਾਦ।
ਦੇਖੋ ਕਿ ਇਹ ਬਹੁਤ ਸੋਹਣੀ ਤਸਵੀਰ ਹੈ, ਖਾਟੂ ਸ਼ਾਮ ਜੀ ਉਤਸਵ ਮਨਾਇਆ ਜਾ ਰਿਹਾ ਹੈ ਪੂਰੇ ਦੇਸ਼ ਭਰ ਦੇ ਵਿੱਚ। ਤਾਂ ਅੱਜ ਨਿਊ ਚੰਡੀਗੜ੍ਹ ਦੇ ਪਿੰਡ ਬੂਥਗੜ੍ਹ ਨਿਊ ਮਾਰਕੀਟ ਜਿਹੜੀ ਫਰਨੀਚਰ ਦੀ ਬਣੀ ਹੈ, ਤਾਂ ਉੱਥੇ ਇਹ ਉਪਰਾਲੇ ਜਿਹੜੇ ਕੀਤੇ ਗਏ। ਤੁਸੀਂ ਦੇਖੋ ਕਿ ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਨੇ ਤੇ ਨਾਲ ਦੀ ਨਾਲ ਮਾਰਕੀਟ ਕਮੇਟੀ ਦੇ ਪ੍ਰਧਾਨ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਜੱਗੀ ਜੀ ਨੇ। ਜੱਗੀ ਜੀ, ਕਿਵੇਂ ਦੇਖਦੇ ਹੋ ਇਸ ਤਰੀਕੇ ਦੇ ਉਪਰਾਲੇ ਨੂੰ? ਕਿਉਂਕਿ ਭਾਰਤ ਦੇਸ਼ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਵੱਖ-ਵੱਖ ਤਰ੍ਹਾਂ ਪਰਮਾਤਮਾ ਨੂੰ ਮਨਾਉਂਦੇ ਨੇ, ਵੱਖ-ਵੱਖ ਤਰ੍ਹਾਂ ਦੇ ਧਰਮਾਂ ਦੇ ਲੋਕ ਵੀ ਨੇ, ਤਾਂ ਅੱਜ ਸਾਰੀ ਪਾਰਟੀਆਂ ਦੇ ਬੰਦੇ ਵੀ ਨੇ, ਮਾਰਕੀਟ ਦੇ ਵੀ ਨੇ, ਤਾਂ ਇੱਕ ਬਹੁਤ ਵਧੀਆ ਮੈਸੇਜ ਆ ਰਿਹਾ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੇਜੀ ਜੀ ਤੁਹਾਨੂੰ ਜੋ ਇੱਥੇ ਪਹੁੰਚੇ ਤੁਸੀਂ। ਮੈਂ ਅੱਜ ਪ੍ਰਕਾਸ਼ ਪੁਰਬ ਤੇ ਖਾਟੂ ਸ਼ਾਮ ਜੀ ਤੇ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਇੱਥੇ ਜਿਹੜੇ ਲੰਗਰ ਚੱਲਦੇ ਨੇ, ਬਹੁਤ ਹੀ ਨਿਤਿਨ ਜੀ ਦੀ ਮਿਹਨਤ ਸਦਕਾ ਸਾਰੇ ਬੰਦੇ ਇਕੱਠੇ ਕੀਤੇ ਨੇ ਉਹਨੇ। ਬਹੁਤ ਹੀ ਸੋਹਣਾ ਲੱਗ ਰਿਹਾ ਜਦੋਂ ਸਾਰੇ ਇੱਕ ਟੇਬਲ ਤੇ ਆ ਕੇ ਇਕੱਠੇ ਹੋ ਕੇ ਖੜ੍ਹ ਕੇ ਇੱਕ ਵਿਚਾਰ ਤੇ ਗੱਲ ਕਰਨ, ਬਹੁਤ ਹੀ ਮੈਨੂੰ ਅੱਜ ਵਧੀਆ ਲੱਗਿਆ।
ਬਿਲਕੁਲ, ਦੇਖੋ ਕਿ ਆਮ ਆਦਮੀ ਪਾਰਟੀ ਦੇ ਜੱਗੀ ਸੀ ਜਿਹੜੇ ਲਗਾਤਾਰ ਇਸ ਤਰੀਕੇ ਦੇ ਪ੍ਰੋਗਰਾਮ ਵਿੱਚ ਪਹੁੰਚਦੇ ਨੇ, ਤਾਂ ਅੱਜ ਖਾਟੂ ਸ਼ਾਮ ਜੀ ਦਾ ਉਤਸਵ ਮਨਾਇਆ ਗਿਆ, ਜਿਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਇੱਕ ਚੰਗਾ ਸੰਦੇਸ਼ ਹੈ ਕਿ ਵੱਖ-ਵੱਖ ਪਾਰਟੀਆਂ ਦੇ ਲੋਕ ਵੀ ਇੱਕ ਮੰਚ ਤੇ ਇਕੱਠੇ ਨੇ, ਇੱਕ ਜਗ੍ਹਾ ਉੱਤੇ ਇਸ ਤਰੀਕੇ ਦੇ ਉਪਰਾਲੇ ਜੋ ਮਾਨਵਤਾ ਦੀ ਭਲਾਈ ਲਈ ਕੀਤੇ ਜਾਂਦੇ ਨੇ, ਤਾਂ ਉਸ ਵਾਸਤੇ ਸਾਰੇ ਇਕੱਠੇ ਨੇ। ਭਾਵੇਂ ਰਾਜਨੀਤੀ ਨੂੰ ਲੈ ਕੇ ਅਨੇਕਾਂ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ, ਪਰ ਫਰਨੀਚਰ ਮਾਰਕੀਟ ਵਿੱਚ ਕੀਤਾ ਹੋਇਆ ਪ੍ਰੋਗਰਾਮ ਸ਼ਲਾਘਾਯੋਗ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਦੇ।